ਸ਼੍ਰੋਮਣੀ akalidal ਬਾਦਲ ਧਿਰ ਵੱਲੋਂ ਸੁਖਬੀਰ ਸਿੰਘ ਬਾਦਲ ਦੀ ਤਾਜਪੋਸ਼ੀ ਕੀਤੀ ਜਾਏਗੀ ਵਿਸਾਖੀ ਕਾਨਫਰੰਸ ਤੇ, ਕਿ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਵਿੱਚ ਬਤੌਰ ਜਥੇਦਾਰ ਸਾਹਿਬਾਨ ਜੇਕਰ ਕੋਈ ਮੌਜੂਦ ਰਹਿਣਗੇ ਤਾਂ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਗੇ। ਪੁਲਿਸ ਕਾਂਸਟੇਬਲ ਅਮਨਦੀਪ ਕੌਰ ਖੂਬ ਚਰਚਾ 'ਚ, ਸੋਸ਼ਲ ਮੀਡੀਆ ਤੇ ਉਸ ਦੀ ਗ੍ਰਿਫਤ ਤੋਂ ਬਾਅਦ, ਉਸ ਦੇ ਰਿਮਾਂਡ ਤੋਂ ਬਾਅਦ, ਹੈ ਨਾ, ਉਹਦੀਆਂ ਰੀਲਾਂ, ਉਹਦੀਆਂ ਫੋਟੋਆਂ, ਉਹਦੀਆਂ ਤਸਵੀਰਾਂ, ਉਹਦੇ ਤੇ ਚਰਚਾ ਖੂਬ ਹੋ ਰਹੀ ਹੈ ਕਿ 17.71 ਗ੍ਰਾਮ ਚਿੱਟੇ ਸਣੇ ਫੜੀ ਗਈ ਬਰਖਾਸਤ ਪੁਲਿਸ ਕਾਂਸਟੇਬਲ ਅਮਨਦੀਪ ਕੌਰ ਨੇ ਆਪਣੀ ਗ੍ਰਿਫਤਾਰੀ ਤੋਂ ਪਹਿਲਾਂ ਪੁਲਿਸ ਦੇ ਨਾਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਸੀ। FIR ਕਹਿ ਰਹੀ ਹੈ। ਉਸ ਰੋਡ ਦੇ ਉੱਤੇ ਪੁਲਿਸ ਦੇ ਨਾਕੇ ਨੂੰ ਦੇਖ ਕੇ, ਬਾਦਲ ਰੋਡ ਦੇ ਉੱਤੇ ਨਾਕੇ ਨੂੰ ਦੇਖ ਕੇ ਆਪਣੀ ਗੱਡੀ ਰੋਕੀ ਤੇ ਤਾਕੀ ਖੋਲ੍ਹ ਕੇ ਭੱਜਣ ਲੱਗੀ, ਪਰ ਪੁਲਿਸ ਨੇ ਪਿੱਛਾ ਕਰਕੇ ਥੋੜੀ ਦੂਰ ਤੋਂ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ। ਉਸ ਪੁਲਿਸ ਵੱਲੋਂ ਦਰਜ ਮੁਕੱਦਮੇ ਵਿੱਚ ਕਿਧਰੇ ਵੀ ਉਸ ਦੇ ਪੁਲਿਸ ਕਾਂਸਟੇਬਲ ਹੋਣ ਦਾ ਜ਼ਿਕਰ ਨਹੀਂ ਹੈ। ਅਸੀਂ ਕਹਿੰਦੇ ਹਾਂ ਵੀ ਕਿ ਤੁਸੀਂ ਕਾਰਵਾਈ ਮਜ਼ਬੂਤ ਕਰੋ ਔਰ ਕੜੀ ਦਰ ਕੜੀ ਜੋੜੋ। ਜੇ ਬੀਬੀ ਕੋਲ 17.71 ਗ੍ਰਾਮ ਆਈ ਆ ਤੇ 17-17 ਗ੍ਰਾਮ ਕੌਣ ਸਪਲਾਈ ਕਰਦਾ ਸੀ ਇਹਨੂੰ, ਤੇ ਜਿਹੜਾ ਸਪਲਾਈ ਕਰਦਾ ਸੀ ਉਹ ਕਿੱਥੋਂ ਲਿਆਉਂਦਾ ਸੀ, ਉਹਦਾ ਆਕਾ ਕੌਣ ਹੈ? ਅੱਗੇ ਤੋਂ ਅੱਗੇ ਕੜੀ ਇਹ ਕਦੋਂ ਜੋੜੋਗੇ ਜਨਾਬ? ਘਰ ਤੋੜ ਤੇ ਗੱਡੀ ਵਾਲੀ ਫੜ ਲਈ, ਕਾਰਵਾਈ ਹੋ ਗਈ, ਕਿ ਇੱਥੇ ਨਿਬੜ ਗਿਆ ਮਾਮਲਾ? ਇਹ ਸਵਾਲ ਨਾ ਤਾਂ ਪੁਲਿਸ ਇਸ ਮਸਲੇ ਤੇ ਅਜੇ ਕੁਝ ਬੋਲ ਰਹੀ ਹੈ, ਠੀਕ ਹੈ, ਅਗਲੇ ਕਹਿਣਗੇ ਅਦਾਲਤੀ ਪ੍ਰਕਿਰਿਆ ਜੀ, ਪਰ ਇਸ ਮਸਲੇ ਤੇ ਅਦਾਲਤੀ ਪ੍ਰਕਿਰਿਆ ਬਾਕੀਆਂ ਦੇ ਤਾਂ ਬਹੁਤ ਪ੍ਰਚਾਰ ਕਰਦੇ, ਮੁੱਖ ਮੰਤਰੀ ਸਾਹਿਬ ਵੀ ਬੋਲ ਦਿੰਦੇ ਹੁਣ ਕੁਝ। ਇੱਥੋਂ ਤੱਕ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ 'ਚ ਵੀ ਲੱਗੀ ਸੀ ਇਹ ਅਮਨਦੀਪ ਕੌਰ, ਉੱਥੋਂ ਵੀ ਸਿਕਿਉਰਿਟੀ ਇੰਚਾਰਜ ਨੇ ਦੂਏ ਤੀਏ ਦਿਨ ਤੋਰਤੀ ਸੀ ਕਿ ਭਾਈ ਤੂੰ ਨਹੀਂ ਡਿਊਟੀ ਕਰਦੀ, ਜਾਓ। ਕਹਿੰਦਾ ਇਹ ਤੋਂ ਬਾਅਦ ਮੈਨੂੰ ਨਹੀਂ ਪਛਾਣੇ ਦੀ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਚਾਰ ਵਾਰ ਮੁਅੱਤਲ ਹੋ ਚੁੱਕੀ ਹੈ। ਸੱਤ ਜਾਨਾਂ ਲੈਣ ਵਾਲਾ ਫਰਜ਼ੀ ਡਾਕਟਰ ਪ੍ਰਯਾਗਰਾਜ ਤੋਂ ਗ੍ਰਿਫਤਾਰ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ 'ਚ ਤਾਪਮਾਨ ਅਚਾਨਕ ਵਧਣ ਲੱਗਾ। ਹਜੇ ਅਪ੍ਰੈਲ ਮਹੀਨੇ ਦਾ ਪਹਿਲਾ ਹਫ਼ਤਾ ਚੱਲ ਰਿਹਾ, ਪਰ ਪੰਜਾਬ 'ਚ ਤਾਪਮਾਨ 40 ਡਿਗਰੀ ਤੋਂ ਪਾਰ ਜਾ ਰਿਹਾ, 42 ਡਿਗਰੀ ਤੱਕ ਜਾ ਅੱਪੜਿਆ। ਬਠਿੰਡਾ ਦੇ ਵਿੱਚ 41.9 ਡਿਗਰੀ ਦੇ ਪਾਰ ਸੀ ਤਾਪਮਾਨ। ਇਸੇ ਤਰ੍ਹਾਂ ਲੁਧਿਆਣਾ 'ਚ 39.2 ਸੀ, ਹੈ ਨਾ, ਉੱਥੇ ਤਾਂ 41.9 ਮਤਲਬ 42 ਡਿਗਰੀ ਤੇ ਪਹੁੰਚ ਗਿਆ। ਲੁਧਿਆਣੇ 'ਚ 40 ਡਿਗਰੀ ਤੇ ਪਹੁੰਚ ਗਿਆ, 39.2 ਹੈ। ਇਸੇ ਤਰ੍ਹਾਂ ਫਿਰੋਜ਼ਪੁਰ 'ਚ ਵੀ 38 ਹੈ ਨਾ, ਪਟਿਆਲੇ 'ਚ ਵੀ 38, ਮੋਹਾਲੀ 'ਚ 36 ਤੋਂ 37 ਦੇ ਵਿੱਚ ਦੱਸਿਆ ਜਾ ਰਿਹਾ। ਸੋ ਅੰਬਾਲੇ 'ਚ ਵੀ 38 ਦੇ ਪਾਰ ਹੈ, ਹੈ ਨਾ, ਹਿਸਾਰ 'ਚ ਵੀ 41 ਦੇ ਪਾਰ ਹੈ। ਸੋ ਅਚਾਨਕ ਉੱਤਰੀ ਭਾਰਤ ਦੇ ਵਿੱਚ, ਖਾਸ ਕਰ ਪੰਜਾਬ ਹਰਿਆਣਾ ਦੇ ਖੇਤਰ ਦੇ ਵਿੱਚ ਅਪ੍ਰੈਲ ਮਹੀਨੇ ਦੇ ਪਹਿਲੇ ਹਫ਼ਤੇ 'ਚ ਜਿਵੇਂ ਤਾਪਮਾਨ ਵਧਣ ਲੱਗਾ, ਉਸ ਹਿਸਾਬ ਨਾਲ ਤਾਂ ਲੁਧਿਆਣੇ ਦੀ ਜਿਮਨੀ ਚੋਣ ਦੇ ਵਿੱਚ ਖਾਸੀ ਗਰਮੀ ਹੋਊਗੀ। ਚਲੋ, ਲੁਧਿਆਣਾ ਜਿਮਨੀ ਚੋਣ ਤੋਂ ਪਹਿਲਾਂ ਵਿਸਾਖੀ ਆ ਰਹੀ ਹੈ। ਵਿਸਾਖੀ ਮੌਕੇ ਪੰਜਾਬ ਦੇ ਵਿੱਚ ਵਾਢੀ ਦੇ ਹਵਾਲੇ ਨਾਲ, ਕਣਕ ਦੀ ਆਮਦ ਦੇ ਹਵਾਲੇ ਨਾਲ ਇੱਕ ਵੱਖਰਾ ਚਾਅ ਹੁੰਦਾ, ਉਸ ਨੂੰ ਉਸ ਤਿਉਹਾਰ ਵਜੋਂ ਵੀ ਦੇਖਿਆ ਜਾਂਦਾ, ਪਰ ਧਾਰਮਿਕ ਪੱਖ ਤੋਂ ਇਸ ਦੀ ਬਹੁਤ ਮਹੱਤਤਾ ਹੈ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿਸ ਨੂੰ ਹੁਣ ਖਾਲਸਾ ਦੀ ਜਨਮ ਭੂਈ ਕਿਹਾ ਜਾਂਦਾ ਹੈ, ਉਸ ਥਾਂ ਦੇ ਉੱਤੇ ਵਿਸਾਖੀ ਵਾਲੇ ਦਿਨ ਹੀ ਦਸਮ ਪਾਤਸ਼ਾਹੀ ਨੇ ਸਿੱਖ ਪੰਥ ਦੀ ਸਾਜਨਾ ਕੀਤੀ। ਸੋ ਇਸ ਲਈ ਉਹ ਮਹੱਤਵ ਵੀ ਹੈ। ਤੇ ਵਿਸਾਖੀ ਦਮਦਮਾ ਸਾਹਿਬ ਦੀ, ਉੱਥੇ ਵੀ ਪੂਰਾ ਵਿਸਾਖੀ ਮੇਲਾ ਲੱਗਦਾ। ਤੇ ਇਸ ਵਾਰ ਉੱਥੇ ਵਿਸਾਖੀ ਦੇ ਮੌਕੇ ਤੇ ਸਿਆਸੀ ਕਾਨਫਰੰਸਾਂ ਵੀ ਹੋਣ ਵਾਲੀਆਂ। ਠੀਕ ਹੈ, congress ਉਹ 'ਚੋਂ ਮਨਫੀ ਰਹਿ ਸਕਦੀ ਹੈ, ਸ਼੍ਰੋਮਣੀ akalidal ਅੰਮ੍ਰਿਤਸਰ, ਬਹੁਜਨ ਸਮਾਜ ਪਾਰਟੀ ਹੈ ਨਾ, ਇਸੇ ਤਰ੍ਹਾਂ ਲੱਖਾ ਸਿਧਾਣਾ ਹੋਰਾਂ ਦੀ ਟੀਮ ਤੇ ਖਾਸ ਕਰਕੇ ਸ਼੍ਰੋਮਣੀ akalidal ਬਾਦਲ ਧਿਰ ਦਾ। ਤੇ ਇਹ ਵੀ ਮੰਨਿਆ ਜਾ ਰਿਹਾ ਕਿ 5 ਮੈਂਬਰੀ ਕਮੇਟੀ ਵੀ ਉੱਥੇ ਵੱਡੀ ਇਕੱਤਰਤਾ ਕਰਕੇ ਆਪਣੀ ਮੁਹਿੰਮ ਨੂੰ ਅੱਗੇ ਤੋਰੇਗੀ ਉੱਥੋਂ ਵੀ। ਪਰ ਕੀ ਉਸ ਦਿਨ ਸ਼੍ਰੋਮਣੀ akalidal ਬਾਦਲ ਧਿਰ ਵੱਲੋਂ ਸੁਖਬੀਰ ਸਿੰਘ ਬਾਦਲ ਦੀ ਤਾਜਪੋਸ਼ੀ ਕੀਤੀ ਜਾਏਗੀ ਵਿਸਾਖੀ ਕਾਨਫਰੰਸ ਤੇ? ਚਲੋ, ਅੱਜ ਪੰਜ ਸਿੰਘ ਸਾਹਿਬਾਨ ਦੀ ਬੈਠਕ ਸੀ। ਪੰਜ ਸਿੰਘ ਸਾਹਿਬਾਨ ਦੀ ਬੈਠਕ ਸਭ ਦੀਆਂ ਨਜ਼ਰਾਂ ਸੀ ਕਿ ਜਿਹੜੇ 7 ਮੈਂਬਰੀ ਕਮੇਟੀ ਤੋਂ ਦੋ ਅਸਤੀਫੇ ਨੇ ਉਹਨਾਂ ਦਾ ਕੀ ਬਣੇਗਾ। ਸਭ ਦੀਆਂ ਨਜ਼ਰਾਂ ਸੀ 5 ਮੈਂਬਰੀ ਕਮੇਟੀ ਨੂੰ ਲੈ ਕੇ ਕੀ ਫੈਸਲਾ ਆਏਗਾ। 8 ਮਤੇ ਆਏ ਨੇ ਜੀ। 8 ਮਤਿਆਂ ਦੇ ਵਿੱਚ ਦੋ ਕੁ ਮਤੇ ਬਹੁਤ ਧਿਆਨ ਮੰਗਦੇ ਨੇ। ਬੜੀਆਂ ਸੂਝਵਾਨ, ਬੜੀਆਂ ਵਿਦਵਤਾ ਭਰੀਆਂ ਔਰ ਬੜੀਆਂ ਸਿੱਖ ਪੰਥ ਦੇ ਉਸਾਰੂ ਪੱਖ ਵਾਲੀਆਂ ਇਹ ਗੱਲਾਂ ਇਹਨਾਂ ਮਤਿਆਂ ਦੇ ਰਾਹੀਂ ਸਾਹਮਣੇ ਆਈਆਂ ਨੇ। ਸੋ ਆਪਾਂ ਉਹਦੇ ਹਵਾਲੇ ਨਾਲ ਪਹਿਲਾਂ ਗੱਲ ਕਰ ਲਈਏ, ਫਿਰ ਆਪਾਂ ਅਗਲੀ ਗੱਲ ਤੋਰਦੇ ਹਾਂ। ਹਾਂ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਵਿੱਚ ਬਤੌਰ ਜਥੇਦਾਰ ਸਾਹਿਬਾਨ ਜੇਕਰ ਕੋਈ ਮੌਜੂਦ ਰਹਿਣਗੇ ਤਾਂ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਹੀ ਹੋਣਗੇ, ਕਿਉਂਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਬਾਬਾ ਟੇਕ ਸਿੰਘ ਧਨੌਲਾ ਨੇ ਸੇਵਾ ਸੰਭਾਲੀ ਨਹੀਂ, ਹੋਰ ਕੋਈ ਜਥੇਦਾਰ ਅਜੇ ਲਾਇਆ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਭਾਲ ਕੀਤੀ ਜਾ ਰਹੀ ਆ ਪ੍ਰਧਾਨ ਐਡਵੋਕੇਟ ਧਾਮੀ ਹੋਰਾਂ ਵੱਲੋਂ ਕਿ ਕੋਈ ਸੰਪੂਰਨ ਜਥੇਦਾਰ ਲਾ ਦਈਏ, ਉਹ ਅਜੇ ਭਾਲ ਮੁੱਕੀ ਨਹੀਂ। ਸੋ ਕਾਰਜਕਾਰੀ ਤੌਰ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਸੇਵਾ ਦੇਖ ਰਹੇ ਨੇ ਤੇ ਉਹਨਾਂ ਕੋਲੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾ ਹੈ। ਸੋ ਜਿਸ ਐਮਰਜੈਂਸੀ 'ਚ ਬੁਲਾਈ, ਸਾਨੂੰ ਤਾਂ ਲੱਗਦਾ ਨਹੀਂ ਕਿ ਸੁਨੇਹਾ ਵੀ ਤਖਤ ਸ੍ਰੀ ਪਟਨਾ ਸਾਹਿਬ ਤੱਕ ਜਾਂ ਤਖਤ ਸ੍ਰੀ ਹਜੂਰ ਸਾਹਿਬ ਤੱਕ ਗਿਆ ਹੋਵੇਗਾ। ਸੋ ਜੇ ਜਾਵੇ ਵੀ ਉੱਥੋਂ ਲੰਮੇ ਸਮੇਂ ਤੋਂ ਜਥੇਦਾਰ ਸਾਹਿਬਾਨ ਸਿੰਘ ਸਾਹਿਬਾਨ ਨਹੀਂ ਆ ਰਹੇ ਬੈਠਕਾਂ 'ਚ, ਤੇ ਫਿਰ ਜਥੇਦਾਰ ਦੇ ਤੌਰ ਤੇ ਤਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਬਾਕੀ 4 ਹੋਰ ਸਿੰਘ ਨਾਲ ਬੈਠੇ, ਜਿਨ੍ਹਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸੀਗੇ, ਮੁੱਖ ਗ੍ਰੰਥੀ ਗਿਆਨੀ ਮਲਕੀਤ ਸਿੰਘ, ਤਖਤ ਸ੍ਰੀ ਦਮਦਮਾ ਸਾਹਿਬ ਦੇ ਮੁੱਖ ਗ੍ਰੰਥੀ ਸੀਗੇ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਮੁੱਖ ਗ੍ਰੰਥੀ ਸੀਗੇ ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਚੋਂ ਪਿਆਰੇ ਗਿਆਨੀ ਮੰਗਲ ਸਿੰਘ।
ਸੋ ਇੰਜ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਈ। ਮੈਂ ਮਤੇਦਾਰ ਮਤਾ ਤੁਹਾਡੇ ਮੂਹਰੇ ਰੱਖ ਦਿੰਦਾ, ਉਹ ਤੋਂ ਤੁਹਾਨੂੰ ਆਪੇ ਸਾਫ਼ ਹੋ ਜਾਣਾ ਕਿ ਅੱਜ ਦੀ ਇਸ ਪੰਜ ਸਿੰਘ ਸਾਹਿਬਾਨ ਦੀ ਬੈਠਕ 'ਚ ਕੀ ਹੋਇਆ। ਪਹਿਲੇ ਮਤੇ 'ਚ ਕਹਿੰਦੇ ਜੀ ਤੈਅ ਹੋਇਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਗੁਰਬਾਣੀ ਸੱਥਿਆ ਸੇਵਾਵਾਂ ਦੀ ਸ਼ਲਾਘਾ ਕਰਦਿਆਂ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਗਿਆਨੀ ਮਲਕੀਤ ਸਿੰਘ ਜੀ ਖਡੂਰ ਸਾਹਿਬ, ਸਾਬਕਾ ਪੰਜ ਪਿਆਰੇ ਸ਼੍ਰੀ ਅਕਾਲ ਤਖਤ ਸਾਹਿਬ, ਉਹਨਾਂ ਵੱਲੋਂ ਜੋ ਸੇਵਾ ਨਿਭਾਈ ਗਈ, ਉਹਨਾਂ ਦੇ ਪਰਿਵਾਰ ਦੀ ਸਿੰਘਣੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਨਮਾਨ ਕੀਤਾ ਜਾਏਗਾ। ਦੂਸਰਾ ਮਤਾ, ਇਸੇ ਤਰ੍ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਹਰਪਾਲ ਸਿੰਘ ਵੱਲੋਂ ਦਸ਼ਮੇਸ਼ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਫਰੇ ਸ਼ਹਾਦਤ ਰਾਹੀਂ ਪ੍ਰਚਾਰ ਕਰਦਿਆਂ ਜੋ ਸੇਵਾਵਾਂ ਦਿੱਤੀਆਂ ਗਈਆਂ, ਉਹਦੇ ਮੱਦੇਨਜ਼ਰ ਉਹਨਾਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਨਮਾਨ ਕੀਤਾ ਜਾਵੇਗਾ। ਤੀਜਾ ਮਤਾ ਬਹੁਤ ਅਹਿਮ ਹੈ। ਕਹਿੰਦੇ ਜੀ ਗੁਰੂ ਸਿੱਖ ਪਰਿਵਾਰਾਂ ਦੇ ਵਿੱਚ ਜਿੰਨੇ ਗੁਰਸਿੱਖ ਪਰਿਵਾਰ ਨੇ, ਸਿੱਖਾਂ ਦੇ ਜਿੰਨੇ ਪਰਿਵਾਰ ਵਸਦੇ ਨੇ, ਉਹਨਾਂ ਦੇ ਲਈ ਇਹ ਸੁਨੇਹਾ ਤੀਜਾ ਮਤਾ ਕਿ ਹਰ ਰੋਜ਼ ਰਾਤ ਨੂੰ ਆਪਣੇ ਬਿਸਤਰੇ ਤੇ ਜਾਣ ਤੋਂ ਪਹਿਲਾਂ, ਨੀਂਦ ਮੁਦਰਾ 'ਚ ਜਾਣ ਤੋਂ ਪਹਿਲਾਂ ਅੱਧਾ ਘੰਟਾ ਆਪਣੇ ਜਵਾਕਾਂ ਨਾਲ ਮੁੜ ਕੇ ਸਾਖੀਆਂ ਸੁਣਾਉਣ ਦੀ ਰਵਾਇਤ ਨੂੰ ਸੁਰਜੀਤ ਕੀਤਾ ਜਾਵੇ। ਸੋ ਇਹ ਸੁਨੇਹਾ ਅੱਜ ਪੰਜ ਸਿੰਘ ਸਾਹਿਬਾਨ ਦੀ ਬੈਠਕ 'ਚ ਤੀਜੇ ਮਤੇ ਦੇ ਰੂਪ 'ਚ ਆਇਆ ਕਿ ਉਸ ਸਮੇਂ ਫੋਨ ਦੀ ਵਰਤੋਂ ਕਰਦੇ ਹਾਂ ਅਸੀਂ, ਟੈਲੀਵਿਜ਼ਨ ਦੇਖਦੇ ਹਾਂ, ਜਾਂ ਕਈ ਵਾਰ ਪਰਿਵਾਰ ਜਿਹੜੇ ਹੈ ਸਿੱਖੀ ਨਾਲ ਸੰਬੰਧਿਤ ਪਰਿਵਾਰ ਪਰ ਅੰਮ੍ਰਿਤਧਾਰੀ ਨਹੀਂ ਹੈਗੇ, ਫਿਰ ਦਾਰੂ ਸਿੱਕਾ ਵੀ ਹੋ ਜਾਂਦਾ। ਸੋ ਇਸ ਲਈ ਉਹਨਾਂ ਨੂੰ ਮੋੜਾ ਦੇਣ ਦੇ ਲਈ ਇਹ ਸੁਨੇਹਾ ਬਹੁਤ ਕਾਰਗਰ ਸਾਬਤ ਹੋ ਸਕਦਾ। ਕਹਿੰਦੇ ਜੀ ਕਿ ਕਿਹਾ ਗਿਆ ਕਿ ਗੁਰਸਿੱਖ ਜਿੱਥੇ ਅਸੀਂ ਨਿਤਨੇਮ ਕਰਦੇ ਹਾਂ, ਉੱਥੇ ਹੀ ਪ੍ਰੇਰਨਾ ਦਿੱਤੀ ਜਾਂਦੀ ਹੈ, ਅਰਜ਼ੋਈ ਕੀਤੀ ਜਾਂਦੀ ਹੈ ਕਿ ਆਪਣੇ ਘਰ ਅੰਦਰ ਸੌਣ ਤੋਂ ਪਹਿਲਾਂ ਅੱਧਾ ਘੰਟਾ ਗੁਰੂ ਇਤਿਹਾਸ ਅਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਸਾਖੀਆਂ ਸੁਣਾਉਣ ਦੀ ਰਵਾਇਤ ਮੁੜ ਸੁਰਜੀਤ ਕੀਤੀ ਜਾਵੇ, ਤਾਂ ਕਿ ਬੱਚਿਆਂ ਨੂੰ ਸਿੱਖ ਕਦਰਾਂ ਕੀਮਤਾਂ ਦਾ ਵੱਧ ਤੋਂ ਵੱਧ ਗਿਆਨ ਹੋ ਸਕੇ ਅਤੇ ਸਿੱਖੀ ਨਾਲ ਪਿਆਰ ਵੱਧ ਸਕੇ। ਮਤਾ ਨੰਬਰ 4, ਇਹ ਬਹੁਤ ਸਮੱਸਿਆਵਾਂ ਦਾ ਹੱਲ ਕਰ ਸਕਦਾ ਜੇਕਰ ਇੰਜ ਹੋ ਜਾਵੇ। ਸਿੰਘ ਸਾਹਿਬਾਨ ਵੱਲੋਂ ਮਤੇ ਨੰਬਰ 4 ਦੇ ਵਿੱਚ ਫੈਸਲਾ ਲਿਆ ਗਿਆ ਕਿ ਅੰਤਮ ਅਰਦਾਸ ਸਮੇਂ ਸਾਦਾ ਲੰਗਰ ਤਿਆਰ ਕਰਨ ਦੀ ਪ੍ਰੇਰਨਾ ਦਿੱਤੀ ਜਾਵੇ। ਸੋ ਇਹਦੇ ਲਈ ਉਹਨਾਂ ਨੇ ਇੱਕ ਤਰ੍ਹਾਂ ਨਾਲ ਸੁਨੇਹਾ ਘੱਲਿਆ, ਇਸ ਨੂੰ ਆਦੇਸ਼ ਵਜੋਂ ਨਹੀਂ ਹੈ, ਚੰਗਾ ਹੋਵੇ ਸੰਗਤ ਇਹਨੂੰ ਆਦੇਸ਼ ਵਜੋਂ ਹੀ ਲੈ ਲਵੇ ਕਿ ਅੰਤਮ ਅਰਦਾਸ ਸਮੇਂ ਸਾਦੇ ਲੰਗਰ ਤਿਆਰ ਕਰਕੇ ਗੁਰੂ ਦੇ ਲੰਗਰ ਦੀ ਮੂਲ ਭਾਵਨਾ ਦੇ ਰਵਾਇਤ ਅਨੁਸਾਰ ਪਹਿਰਾ ਦਿੱਤਾ ਜਾਵੇ। ਗੁਰੂ ਸਾਹਿਬ ਜੀ ਦਾ ਫਰਮਾਨ ਦੇ ਉੱਤੇ ਅਸੀਂ ਅਮਲ ਕਰੀਏ ਕਹਿੰਦੇ, ਤੇ ਉਹੀ ਪੈਸਾ ਜਿਹੜਾ ਇਦਾਂ ਵਰਤਿਆ ਜਾਂਦਾ ਉਹਦੀ ਆਪਾਂ ਲੋੜਵੰਦ ਬੱਚਿਆਂ ਦੀ ਮਦਦ ਦੇ ਰੂਪ 'ਚ ਅੱਗੇ ਯੋਗਦਾਨ ਪਾਈਏ। ਮਤਾ ਨੰਬਰ 5, ਗਿਆਨੀ ਇਕਬਾਲ ਸਿੰਘ ਸ਼੍ਰੀ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਨੂੰ ਪਹਿਲਾਂ ਮਿਤੀ 32 ਹਾੜ ਨਾਨਕਸ਼ਾਹੀ ਸੰਪਤ 556 ਮੁਤਾਬਕ 15 ਜੁਲਾਈ 2024 ਨੂੰ ਮਤਾ ਨੰਬਰ 4 ਰਾਹੀਂ ਸ਼੍ਰੀ ਅਕਾਲ ਤਖਤ ਸਾਹਿਬ ਪਾਸੋਂ ਬੀਤੇ ਵਿੱਚ ਉਹਨਾਂ ਵੱਲੋਂ ਕੀਤੀਆਂ ਗਈਆਂ ਗਲਤੀਆਂ ਲਈ ਤਨਖਾਹ ਲਾਈ ਗਈ ਸੀ, ਜਿਸ ਵਿੱਚ ਉਹਨਾਂ ਨੇ ਭੁੱਲ ਬਖਸ਼ਾਈ ਸੀ, ਪਰੰਤੂ ਉਸ ਤੋਂ ਬਾਅਦ ਵੀ ਉਹਨਾਂ ਦੇ ਖਿਲਾਫ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਸ਼ਿਕਾਇਤਾਂ ਲਗਾਤਾਰ ਆ ਰਹੀਆਂ ਨੇ। ਬਹੁਤ ਗੰਭੀਰ ਇਲਜ਼ਾਮ ਲੱਗ ਰਹੇ ਨੇ। ਇਸ ਲਈ ਜਦੋਂ ਤੱਕ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣਾ ਪੱਖ ਨਹੀਂ ਰੱਖਦੇ ਤੇ ਲੱਗੇ ਇਲਜ਼ਾਮਾਂ ਤੋਂ ਸੁਰਖਰੂ ਨਹੀਂ ਹੋ ਜਾਂਦੇ, ਉਦੋਂ ਤੱਕ ਉਹ ਪੰਥਕ ਸਰਗਰਮੀਆਂ ਤੇ ਸਮਾਗਮਾਂ ਵਿੱਚ ਸ਼ਮੂਲੀਅਤ ਤੋਂ ਗੁਰੇਜ਼ ਕਰਨ। ਇਹਨਾਂ ਦੀਆਂ ਪੰਥਕ ਸੇਵਾਵਾਂ ਤੇ ਰੋਕ ਲਾਈ ਜਾਂਦੀ ਹੈ। ਸੋ ਇਹ ਹੁਕਮ ਹੈ ਜੀ ਮਤਾ ਨੰਬਰ 5 ਚ ਸਾਬਕਾ ਜਥੇਦਾਰ ਤਖਤ ਸ੍ਰੀ ਪਟਨਾ ਸਾਹਿਬ ਗਿਆਨੀ ਇਕਬਾਲ ਸਿੰਘ ਹੋਰਾਂ ਨੂੰ ਕਿ ਭਾਈ ਪੇਸ਼ ਹੋਵੋ, ਆ ਕੇ ਆਪਣਾ ਪੱਖ ਰੱਖੋ ਤੇ ਜਦੋਂ ਤੱਕ ਦੋਸ਼ਾਂ ਤੋਂ ਮੁਕਤ ਨਹੀਂ ਹੁੰਦੇ, ਤੁਸੀਂ ਪੰਥਕ ਸਰਗਰਮੀਆਂ 'ਚ, ਸਮਾਗਮਾਂ 'ਚ ਕਿਤੇ ਸ਼ਿਰਕਤ ਨਹੀਂ ਕਰ ਸਕਦੇ। ਮਤਾ ਨੰਬਰ 6, ਪੰਜਾਬ ਵਿੱਚ ਧਰਮ ਪ੍ਰਚਾਰ ਲਹਿਰ ਨੂੰ ਪ੍ਰਚੰਡ ਕਰਨ ਦੀ ਅਤੀ ਲੋੜ ਹੈ। ਕਹਿੰਦੇ ਸਿੰਘ ਸਾਹਿਬਾਂ ਦੀ ਬੈਠਕ 'ਚ ਫੈਸਲਾ ਹੋਇਆ ਕਿ ਇਸ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਹੈ। ਹਰ ਸਿੱਖ ਗੁਰੂ ਸਾਹਿਬ ਦੇ ਫਲਸਫੇ ਤੋਂ ਜਾਣੂ ਹੋ ਸਕੇ, ਇਸ ਦੇ ਲਈ ਵਿਸ਼ਵ ਭਰ ਦੀਆਂ ਸਿੱਖ ਸੰਸਥਾਵਾਂ ਦੇ ਪੰਥ ਪ੍ਰਸਿੱਧ ਪ੍ਰਚਾਰਕ, ਜਿੰਨੇ ਪ੍ਰਸਿੱਧ ਸਾਡੇ ਸਿੱਖੀ ਦੇ ਪ੍ਰਚਾਰਕ ਨੇ, ਰਾਗੀ ਢਾਡੀ, ਕਵੀਸਰੀ ਅਤੇ ਦੇਸ਼ਾਂ ਵਿਦੇਸ਼ਾਂ ਦੇ ਦੌਰਿਆਂ ਤੋਂ ਇਲਾਵਾ ਉਹ ਪੰਜਾਬ ਮੁੜਨ। ਕਹਿੰਦੇ ਦੇਸ਼ਾਂ ਵਿਦੇਸ਼ਾਂ 'ਚ ਕਰੋ ਸਿੱਖੀ ਦਾ ਪ੍ਰਚਾਰ, ਪਰ ਪੰਜਾਬ ਵੀ ਮੁੜੋ। ਪੰਜਾਬ ਮੁੜਨ ਅਤੇ ਅਗਲੇ 4 ਮਹੀਨੇ, ਮਤਲਬ ਜੇ ਆਪਾਂ ਮਈ ਤੋਂ ਵੀ ਲਾਈਏ, ਮਈ, ਜੂਨ, ਜੁਲਾਈ, ਅਗਸਤ, ਅਗਲੇ 4 ਮਹੀਨੇ ਪੰਜਾਬ ਦੇ 10-10 ਪਿੰਡ ਚੁਣ ਕੇ ਉਹਨਾਂ ਵਿੱਚ ਸਮਰਪਿਤ ਹੋ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ। ਸੋ ਇਹ ਵੀ ਫੈਸਲਾ ਲਿਆ ਗਿਆ ਮਤਾ ਨੰਬਰ 6 'ਚ। ਮਤਾ ਨੰਬਰ 7, ਇਹਦੇ ਅਨੁਸਾਰ ਕਹਿੰਦੇ ਜੀ ਗੁਰਦੁਆਰਾ ਸਾਹਿਬਾਨ ਵਿੱਚ ਸੇਵਾ ਨਿਭਾਉਣੇ ਵਾਲੇ ਗ੍ਰੰਥੀ, ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਜਿਹੜੇ ਗੁਰੂ ਘਰਾਂ ਦੇ ਅੰਦਰ ਸੇਵਾ ਨਿਭਾਉਣ ਵਾਲੇ ਪਾਠੀ ਸਿੰਘ ਨੇ, ਰਾਗੀ ਸਿੰਘ ਨੇ, ਉਹਨਾਂ ਦੇ ਹਵਾਲੇ ਨਾਲ ਇਹ ਮਤਾ ਹੈ। ਮਤਾ ਨੰਬਰ 7, ਗੁਰਦੁਆਰਾ ਸਾਹਿਬਾਨ ਵਿੱਚ ਸੇਵਾ ਨਿਭਾਉਣ ਵਾਲੇ ਗ੍ਰੰਥੀ ਸਿੰਘ, ਕੀਰਤਨੀਏ ਸਿੰਘ ਅਤੇ ਸੇਵਾਦਾਰਾਂ ਦੇ ਪਰਿਵਾਰਾਂ ਦਾ ਚੰਗਾ ਪਾਲਣ ਪੋਸ਼ਣ ਅਤੇ ਬੱਚਿਆਂ ਦੀ ਪੜ੍ਹਾਈ ਵੱਲ ਨਗਰ ਦੀਆਂ ਸੰਗਤਾਂ, ਗੁਰਦੁਆਰਾ ਕਮੇਟੀਆਂ ਚੰਗੀ ਤਰ੍ਹਾਂ ਧਿਆਨ ਦੇਣ। ਸ਼੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਮਤੇ ਤੋਂ ਬਾਅਦ ਭਾਵੇਂ ਕਿ ਕਈ ਗੁਰੂ ਘਰਾਂ ਦੇ ਗ੍ਰੰਥੀ ਸਿੰਘ, ਕੀਰਤਨੀਏ ਸਿੰਘ ਅਤੇ ਸੇਵਾਦਾਰਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ, ਪਰੰਤੂ ਅਜੇ ਵੀ ਬਹੁਤ ਕੁਝ ਕਰਨ ਦੀ ਲੋੜ ਹੈ, ਇਸ ਗੱਲ ਵੱਲ ਗੌਰ ਕੀਤਾ ਜਾਵੇ। ਮਤਾ ਨੰਬਰ 8, ਮਤਾ ਨੰਬਰ 8 ਦੇ ਵਿੱਚ ਵੀ ਫੈਸਲਾ ਲਿਆ ਗਿਆ, ਜਿਸ ਦੇ ਹਵਾਲੇ ਨਾਲ ਅੱਜ ਦੀ ਬੈਠਕ ਸੱਦੀ ਗਈ ਸੀ। 13 ਅਪ੍ਰੈਲ 2025 ਖਾਲਸੇ ਦੇ ਸਾਜਨਾ ਦਿਹਾੜਾ ਮਨਾਇਆ ਜਾ ਰਿਹਾ। ਸਮੁੱਚੀ ਦੁਨੀਆ ਵਿੱਚ ਇਸ ਦਿਨ ਵਿਸ਼ੇਸ਼ ਗੁਰਮਤਿ ਸਮਾਗਮ ਅਤੇ ਵੱਡੇ ਪੱਧਰ ਤੇ ਅੰਮ੍ਰਿਤ ਸੰਚਾਰ ਦੇ ਪ੍ਰਬੰਧ ਕੀਤੇ ਜਾਣ। ਤਖਤ ਸਾਹਿਬਾਨ ਉੱਤੇ ਅੰਮ੍ਰਿਤ ਸੰਚਾਰ ਕਰਵਾਏ ਜਾ ਰਹੇ ਨੇ ਅਤੇ ਸੰਗਤ ਵੱਧ ਤੋਂ ਵੱਧ ਲਾਹਾ ਲੈ ਕੇ ਗੁਰੂ ਵਾਲੀ ਬਣੇ। ਵਿਸਾਖੀ ਵਾਲੇ ਦਿਨ ਖਾਲਸੇ ਦੀ ਸਾਜਨਾ ਕਰਕੇ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਾਂਝਾ ਪਰਿਵਾਰ ਬਣਾਇਆ। ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਈਏ ਅਤੇ ਸਮੁੱਚੀ ਦੁਨੀਆ ਵਿੱਚ ਇੱਕ ਪਰਿਵਾਰ ਵਾਂਗ ਵਿਚਰੀਏ, ਇਸ ਥਾਂ ਤੇ ਪਹਿਰਾ ਦਈਏ।
ਸੋ ਇਹ 8 ਮਤੇ ਜਿਨ੍ਹਾਂ ਰਾਹੀਂ ਪੰਜ ਸਿੰਘ ਸਾਹਿਬਾਨ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਅਗਵਾਈ 'ਚ ਪਹਿਲੀ ਬੈਠਕ ਨੇ ਇਹ ਫੈਸਲੇ ਲਏ ਨੇ। ਇਹਦਾ ਮਤਲਬ ਇਹ ਨਹੀਂਗਾ ਕਿ ਐਡਵੋਕੇਟ ਧਾਮੀ ਵਾਲਾ ਮਸਲਾ ਉੱਥੇ ਵਿਚਾਰਿਆ ਨਾ ਗਿਆ ਹੋਵੇ। ਇਹਦਾ ਮਤਲਬ ਇਹ ਨਹੀਂਗਾ ਕਿ ਬਡੂੰਗਰ ਸਾਹਿਬ ਵਾਲਾ ਮਸਲਾ ਅਸਤੀਫੇ ਵਾਲਾ ਵਿਚਾਰਿਆ ਨਾ ਗਿਆ ਹੋਵੇ। ਇਹਦਾ ਮਤਲਬ ਇਹ ਨਹੀਂਗਾ ਕਿ ਪੰਜ ਮੈਂਬਰੀ ਕਮੇਟੀ ਦੀ ਕਾਰਗੁਜ਼ਾਰੀ ਦੇ ਹਵਾਲੇ ਨਾਲ ਮਸਲਾ ਵਿਚਾਰਿਆ ਨਾ ਗਿਆ ਹੋਵੇ। ਕੀ ਆਉਂਦੇ ਸਮੇਂ 'ਚ ਕੋਈ ਫੈਸਲਾ ਲੈਣਾ ਜਾਂ ਚੁੱਪਚਾਪ ਸਮਾਂ ਲੰਘਾਉਣਾ ਜਾਂ 2 ਦਸੰਬਰ ਵਾਲੇ ਮਸਲਿਆਂ ਨੂੰ ਹੂਬਹੂ, ਮਤਿਆਂ ਨੂੰ ਜਾਂ ਉਸ ਦਿਨ ਦੇ ਹੁਕਮਨਾਮਿਆਂ ਨੂੰ ਹੂਬਹੂ ਲਾਗੂ ਕਰਾਉਣਾ? ਕਈ ਸਵਾਲ ਅਜੇ ਖੜੇ ਨੇ। ਸੋ ਇਹਦਾ ਮਤਲਬ ਅੱਜ ਉਹਨਾਂ ਸਵਾਲਾਂ ਦੇ ਜਵਾਬ ਨਹੀਂ ਮਿਲੇ ਜਿਨ੍ਹਾਂ ਸਵਾਲਾਂ ਦੇ ਜਵਾਬਾਂ ਦੀ ਉਡੀਕ ਸਿੱਖ ਕੌਮ ਨੂੰ, ਸਿੱਖ ਸੰਗਤ ਨੂੰ, ਸਿੱਖ ਵੋਟਰਾਂ ਨੂੰ, ਪੰਜਾਬ ਦੇ ਵਾਸੀਆਂ ਨੂੰ ਸੀ। ਚਲੋ, ਪੁਲਿਸ ਕਾਂਸਟੇਬਲ ਅਮਨਦੀਪ ਕੌਰ ਖੂਬ ਚਰਚਾ 'ਚ ਸੋਸ਼ਲ ਮੀਡੀਆ ਤੇ। ਉਸ ਦੀ ਗ੍ਰਿਫਤ ਤੋਂ ਬਾਅਦ, ਉਸ ਦੇ ਰਿਮਾਂਡ ਤੋਂ ਬਾਅਦ, ਹੈ ਨਾ, ਉਹਦੀਆਂ ਰੀਲਾਂ, ਉਹਦੀਆਂ ਫੋਟੋਆਂ, ਉਹਦੀਆਂ ਤਸਵੀਰਾਂ, ਉਹਦੇ ਤੇ ਚਰਚਾ ਖੂਬ ਹੋ ਰਹੀ ਆ। FIR ਦਰਜ ਹੋਈ, ਗ੍ਰਿਫਤਾਰ ਕੀਤਾ, ਪੇਸ਼ ਕੀਤਾ, ਰਿਮਾਂਡ ਲਿਆ, ਕਈ ਤਰ੍ਹਾਂ ਦੇ ਖੁਲਾਸੇ, ਕਈ ਤਰ੍ਹਾਂ ਦੀਆਂ ਚਰਚਾਵਾਂ ਕਿ ਜੀ ਕਿਹਦੇ ਇਸ਼ਾਰੇ ਤੇ ਕੰਮ ਕਰਦੀ ਸੀ, ਕਿਹਦੀ ਸ਼ਹਿ ਤੇ ਕੰਮ ਕਰਦੀ ਸੀ, ਪਹਿਲਾਂ ਉਹ ਥਾਣਾ ਮੁਖੀ ਸੀ, ਹੁਣ ਬੜਾ ਅਫਸਰ ਬਣ ਗਿਆ ਹੈ, ਉਹਦਾ ਹੀ ਹੈ ਜਾਂ ਉਹ ਤੋਂ ਵੀ ਉੱਪਰ ਕਿਸੇ ਦਾ ਹੱਥ ਹੈ, ਕੌਣ ਕੌਣ ਹੈ ਇਸ ਰੋਲ ਦੇ ਵਿੱਚ, ਕਦੋਂ ਤੱਕ ਉੱਥੇ ਜਾਣਗੇ, ਕੁਝ ਕਹਿੰਦੇ ਜੀ ਬੁਲਡੋਜ਼ਰ ਕਿਉਂ ਨਹੀਂ ਜਾਂਦਾ, ਬਹੁਤ ਤਰ੍ਹਾਂ ਦੇ ਸਵਾਲ। ਪਰ ਜਿਹੜੇ ਸਵਾਲ FIR 'ਚ ਨੇ ਉਹ ਕੀ ਨੇ? FIR ਦੇ ਵਿੱਚ ਅਮਨਦੀਪ ਕੌਰ ਦਾ ਨਾਮ ਤਾਂ ਹੈ, ਪਰ ਕਾਂਸਟੇਬਲ ਦਾ ਨਾਮ ਨਹੀਂ ਹੈ। ਉਹਦੇ ਵਿੱਚ ਜ਼ਿਕਰ ਨਹੀਂ ਹੈ ਕਿ ਸਾਡੀ ਪੁਲਿਸ ਦੀ ਮੁਲਾਜ਼ਮ। ਕਹਿੰਦੇ ਜੀ 17.71 ਗ੍ਰਾਮ ਚਿੱਟੇ ਸਣੇ ਫੜੀ ਗਈ ਬਰਖਾਸਤ ਪੁਲਿਸ ਕਾਂਸਟੇਬਲ ਅਮਨਦੀਪ ਕੌਰ ਨੇ ਆਪਣੀ ਗ੍ਰਿਫਤਾਰੀ ਤੋਂ ਪਹਿਲਾਂ ਪੁਲਿਸ ਦੇ ਨਾਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਸੀ। FIR ਕਹਿ ਰਹੀ ਹੈ। FIR ਕਹਿੰਦੀ ਕਿ ਅਮਨਦੀਪ ਕੌਰ ਜਦੋਂ ਆਪਣੀ ਉਸ ਕਾਲੀ ਜਿਹੜੀ ਗੱਡੀ ਸੀਗੀ Thar, ਉਹਦੇ ਵਿੱਚ ਆ ਰਹੀ ਸੀ ਤਾਂ ਉਸਨੇ ਨਾਕਾ ਦੇਖ ਕੇ ਗੱਡੀ ਰੋਕ ਲਈ ਸੀ ਤੇ ਖਿੜਕੀ ਖੋਲ੍ਹ ਕੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਮਤਲਬ ਕਿਵੇਂ ਲਿਖੀ ਜਾਂਦੀ ਹੈ FIR, ਆਪਾਂ ਉਹ ਤੋਂ ਵਾਕਫ ਵੀ ਹਾਂ, ਪਰ ਇਹ ਹੁਣ FIR 'ਚ ਹੈ। ਕਹਿੰਦੇ ਜੀ ਉਸਨੇ ਉਸ ਰੋਡ ਦੇ ਉੱਤੇ ਪੁਲਿਸ ਦੇ ਨਾਕੇ ਨੂੰ ਦੇਖ ਕੇ, ਬਾਦਲ ਰੋਡ ਦੇ ਉੱਤੇ ਨਾਕੇ ਨੂੰ ਦੇਖ ਕੇ ਆਪਣੀ ਗੱਡੀ ਰੋਕੀ ਤੇ ਤਾਕੀ ਖੋਲ੍ਹ ਕੇ ਭੱਜਣ ਲੱਗੀ, ਪਰ ਪੁਲਿਸ ਨੇ ਪਿੱਛਾ ਕਰਕੇ ਥੋੜੀ ਦੂਰ ਤੋਂ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਵੱਲੋਂ ਦਰਜ ਮੁਕੱਦਮੇ ਵਿੱਚ ਕਿਧਰੇ ਵੀ ਉਸਦੇ ਪੁਲਿਸ ਕਾਂਸਟੇਬਲ ਹੋਣ ਦਾ ਜ਼ਿਕਰ ਨਹੀਂ ਹੈ। ਚਲੋ, ਕਹਿੰਦੇ ਜੀ ਬਠਿੰਡਾ ਬਾਦਲ ਰੋਡ ਤੇ ਸਥਿਤ ਫਲਾਈਓਵਰ ਦੇ ਥੱਲੇ ਬਣੇ ਕੱਟ ਦੇ ਕੋਲ ਨਾਕਾਬੰਦੀ ਕਰਕੇ ਆਉਣ ਵਾਲੀਆਂ ਗੱਡੀਆਂ ਵਾਹਨਾਂ ਦੀ ਜਾਂਚ ਕੀਤੀ ਜਾ ਰਹੀ ਸੀ ਕਿ ਇਸੇ ਦੌਰਾਨ ਇੱਕ ਬਾਦਲ ਰੋਡ ਤੋਂ ਇੱਕ ਕਾਲੇ ਰੰਗ ਦੀ Thar ਗੱਡੀ, ਪੰਜਾਬ ਨੰਬਰ ਗੱਡੀ PB 05, ਇਹ ਆਉਂਦੀ ਦਿਖੀ 7720।
ਕਹਿੰਦੇ ਆਉਂਦੀ ਪੁਲਿਸ ਨੂੰ ਦੇਖ ਕੇ ਗੱਡੀ ਪਿੱਛੇ ਰੁਕ ਗਈ ਤੇ ਜਦੋਂ ਇੱਕ ਨੌਜਵਾਨ ਕੁੜੀ ਉਤਰ ਕੇ ਕਹਿੰਦੇ ਭੱਜੀ ਤਾਂ ਪੁਲਿਸ ਵਾਲਿਆਂ ਨੇ ਨਾਲ ਪੁਲਿਸ ਵਾਲੀਆਂ ਬੀਬੀਆਂ ਦੇ ਨਾਲ ਲੈ ਕੇ ਕਹਿੰਦੇ ਉਹਨੂੰ ਭੱਜਦੀ ਨੂੰ ਫੜ ਲਿਆ। ਸੋ ਜੀ ਕਹਿੰਦੇ ਤੇ ਜਦੋਂ ਉਹਦੀ ਗੱਡੀ ਫਰੋਲੀ ਗਈ ਤਾਂ ਕਹਿੰਦੇ ਜੀ ਉਹਦੇ ਗੇਅਰ ਬਾਕਸ ਦੇ ਕੋਲੋਂ ਇੱਕ ਲਿਫਾਫੇ 'ਚ ਲਪੇਟੀ ਹੋਈ 77.71 ਗ੍ਰਾਮ ਹੈਰੋਇਨ ਬਰਾਮਦ ਹੋ ਗਈ। ਇਹ ਤੋਂ ਇਲਾਵਾ ਉਹਦੀ ਗੱਡੀ 'ਚੋਂ ਦੋ ਮੋਬਾਈਲ ਬਰਾਮਦ ਹੋਏ ਤੇ ਫਿਰ ਉਹਦੇ ਘਰ ਦੀ ਜਦੋਂ ਤਲਾਸ਼ੀ ਲਈ, ਦੋ ਮੋਬਾਈਲ ਘਰੋਂ ਮਿਲੇ, ਕਹਿੰਦੇ ਇੱਕ ਲੈਪਟਾਪ ਮਿਲਿਆ। ਇਹ ਸਾਰੀਆਂ ਚੀਜ਼ਾਂ ਪੁਲਿਸ ਨੇ ਕਹਿੰਦੇ ਆਪਣੇ ਕੰਟਰੋਲ 'ਚ ਲੈ ਲਈਆਂ। ਕੰਟਰੋਲ 'ਚ ਲੈਣ ਤੋਂ ਬਾਅਦ ਕਹਿੰਦੇ ਜੀ ਹੁਣ ਇਹਦੀ ਜਾਂਚ ਲਈ ਭੇਜ ਦਿੱਤੀਆਂ ਗਈਆਂ ਤੇ ਉਸ ਦਾ ਪੁਲਿਸ ਨੇ ਰਿਮਾਂਡ ਲੈ ਲਿਆ। ਪਰ ਪੁਲਿਸ ਇਸ ਮਸਲੇ ਦੇ ਉੱਤੇ, ਪੁਲਿਸ ਦੇ ਅਧਿਕਾਰੀ ਇਸ ਮਸਲੇ ਤੇ ਅਜੇ ਬੋਲਣ ਲਈ ਤਿਆਰ ਨਹੀਂ। ਮੀਡੀਆ ਕੀ, ਵਿਰੋਧੀ ਧਿਰ ਕੀ, ਕਈ ਤਰ੍ਹਾਂ ਸਵਾਲ ਕਰ ਰਹੀਆਂ ਕਿ ਭਾਈ ਤੁਸੀਂ ਪਿੰਡਾਂ 'ਚ ਬੁਲਡੋਜ਼ਰ ਭੇਜਦੇ ਹੋ, ਜਿਹੜੀ ਗਲੀ 'ਚ ਬੁਲਡੋਜ਼ਰ ਨਹੀਂ ਜਾਂਦਾ ਉੱਥੇ ਲੇਬਰ ਭੇਜ ਕੇ ਕੋਠਾ ਤੜਵਾਉਂਦੇ ਹੋ, ਅਗਲੇ ਦਾ ਲੈਂਟਰ ਤੜਵਾਉਂਦੇ ਹੋ, ਸੋ ਹੁਣ ਬੁਲਡੋਜ਼ਰ ਕਿਉਂ ਨਹੀਂ ਗਿਆ? ਜਦੋਂ ਕਿ ਅਸੀਂ ਬੁਲਡੋਜ਼ਰ ਕਲਚਰ ਦੇ ਹੱਕ 'ਚ ਨਹੀਂ ਹਾਂ। ਅਸੀਂ ਕਹਿੰਦੇ ਹਾਂ ਵੀ ਕਿ ਤੁਸੀਂ ਕਾਰਵਾਈ ਮਜ਼ਬੂਤ ਕਰੋ ਔਰ ਕੜੀ ਦਰ ਕੜੀ ਜੋੜੋ। ਜੇ ਬੀਬੀ ਕੋਲ 17.71 ਗ੍ਰਾਮ ਆਈ ਆ ਤੇ 17 17 ਗ੍ਰਾਮ ਕੌਣ ਸਪਲਾਈ ਕਰਦਾ ਸੀ ਇਹਨੂੰ, ਤੇ ਜਿਹੜਾ ਸਪਲਾਈ ਕਰਦਾ ਸੀ ਉਹ ਕਿੱਥੋਂ ਲਿਆਉਂਦਾ ਸੀ, ਉਹਦਾ ਆਕਾ ਕੌਣ ਹੈ? ਅੱਗੇ ਤੋਂ ਅੱਗੇ ਕੜੀ ਇਹ ਕਦੋਂ ਜੋੜੋਗੇ ਜਨਾਬ? ਘਰ ਤੋੜ ਤੇ ਗੱਡੀ ਵਾਲੀ ਫੜ ਲਈ, ਕਾਰਵਾਈ ਹੋ ਗਈ, ਕਿ ਇੱਥੇ ਨਿਬੜ ਗਿਆ ਮਾਮਲਾ? ਇਹ ਸਵਾਲ ਨਾ ਤਾਂ ਪੁਲਿਸ ਇਸ ਮਸਲੇ ਤੇ ਅਜੇ ਕੁਝ ਬੋਲ ਰਹੀ ਹੈ। ਠੀਕ ਹੈ, ਅਗਲੇ ਕਹਿਣਗੇ ਅਦਾਲਤੀ ਪ੍ਰਕਿਰਿਆ ਜੀ, ਪਰ ਇਸ ਮਸਲੇ ਤੇ ਅਦਾਲਤੀ ਪ੍ਰਕਿਰਿਆ, ਬਾਕੀਆਂ ਦੇ ਤਾਂ ਬਹੁਤ ਪ੍ਰਚਾਰ ਕਰਦੇ, ਮੁੱਖ ਮੰਤਰੀ ਸਾਹਿਬ ਵੀ ਬੋਲ ਦਿੰਦੇ ਹੁਣ ਕੁਝ। ਪਰ ਕੱਲਿਆਂ ਹੈਰੋਇਨ ਫੜੇ ਜਾਣ ਦਾ ਮਾਮਲਾ ਨਹੀਂ ਹੈ ਇਹਦਾ, ਪੁਲਿਸ ਦੀ ਡਿਊਟੀ ਦੌਰਾਨ ਕੁਤਾਹੀ ਕਰਨ ਦਾ ਮਾਮਲਾ ਵੀ ਹੈ। ਔਰ ਇਹ ਮਾਮਲਾ ਕੁਤਾਹੀ ਵਾਲਾ ਮਾਮਲਾ ਪਹਿਲੀ ਵਾਰ ਨਹੀਂ ਹੈ। ਦਰਜਨਾਂ ਘਟਨਾਵਾਂ ਨੇ ਕਹਿੰਦੇ ਇਹਦੀ ਪੁਲਿਸ ਦੀ ਨੌਕਰੀ ਦੇ ਦਰਮਿਆਨ, ਜਿਸ ਦਰਮਿਆਨ ਚਾਰ ਵਾਰ ਤਾਂ ਇਹਨੂੰ ਪਹਿਲਾਂ ਵੀ ਮੁਅੱਤਲ ਕੀਤਾ ਜਾ ਚੁੱਕਿਆ, ਪਹਿਲਾਂ ਵੀ ਚਾਰ ਵਾਰ। ਇੱਥੋਂ ਤੱਕ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ 'ਚ ਵੀ ਲੱਗੀ ਸੀ ਇਹ ਅਮਨਦੀਪ ਕੌਰ, ਉੱਥੋਂ ਵੀ ਸਿਕਿਉਰਿਟੀ ਇੰਚਾਰਜ ਨੇ ਦੂਏ ਤੀਏ ਦਿਨ ਤੋਰਤੀ ਸੀ ਕਿ ਭਾਈ ਤੂੰ ਨਹੀਂ ਡਿਊਟੀ ਕਰਦੀ, ਜਾਓ। ਕਹਿੰਦਾ ਇਹ ਤੋਂ ਬਾਅਦ ਮੈਨੂੰ ਨਹੀਂ ਪਛਾਣ ਇਹਦੀ। ਕੁਤਾਹੀ ਕਾਰਨ ਅਮਨਦੀਪ ਕੌਰ ਨੂੰ ਡਿਊਟੀ ਤੋਂ ਤਬਦੀਲ ਕਰ ਦਿੱਤਾ ਗਿਆ ਸੀ। ਇਹ ਚਮਕੌਰ ਸਿੰਘ ਜਿਹੜੇ ਉਹਦੇ ਡਿਊਟੀ ਇੰਚਾਰਜ ਸੀ, ਉਹਨਾਂ ਦਾ ਕਹਿਣਾ। ਕਹਿੰਦੇ ਬਰਖਾਸਤ ਪੁਲਿਸ ਕਾਂਸਟੇਬਲ ਅਮਨਦੀਪ ਕੌਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੀ ਸੁਰੱਖਿਆ ਵਿੱਚ ਵੀ ਤੈਨਾਤ ਕੀਤੀ ਗਈ ਸੀ, ਪਰ ਉਸ ਵੱਲੋਂ ਸਹੀ ਢੰਗ ਨਾਲ ਡਿਊਟੀ ਨਾ ਨਿਭਾਉਣ ਕਰਕੇ ਉਸ ਦੇ ਸੁਰੱਖਿਆ ਇੰਚਾਰਜ ਨੇ ਤਫਤੀਸ਼ ਕਰ ਦਿੱਤੀ। ਤੇ ਸਿੱਧੂ ਮੂਸੇਵਾਲੇ ਦੇ ਤਾਏ ਚਮਕੌਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਗਲੇ ਕੁਝ ਦਿਨਾਂ ਬਾਅਦ ਹੀ ਉਸ ਨੂੰ ਡਿਊਟੀ ਇੰਚਾਰਜ ਨੇ ਹਟਾਤਾ ਕਿ ਨਾ ਭਾਈ, ਤੂੰ ਡਿਊਟੀ ਤੇ ਤਸੱਲੀ ਨਾਲ ਨਹੀਂ ਆਉਂਦੀ, ਤੈਨੂੰ ਸਾਨੂੰ ਲੋੜ ਨਹੀਂ। ਇਸੇ ਤਰ੍ਹਾਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਚਾਰ ਵਾਰ ਮੁਅੱਤਲ ਹੋ ਚੁੱਕੀ ਹੈ। ਕਹਿੰਦੇ ਜੀ ਪਹਿਲੀ ਵਾਰ ਸਾਲ 2014 ਚ ਉਸ ਨੂੰ ਵੀਆਈਪੀ ਡਿਊਟੀ ਤੇ ਤੈਨਾਤ ਕੀਤਾ ਗਿਆ।
ਤੇ ਨਾ ਤਾਂ ਕਾਂਸਟੇਬਲ ਨੇ ਡਿਊਟੀ ਚੰਗੀ ਤਰ੍ਹਾਂ ਨਿਭਾਈ, ਨਾ ਪਰੇਡ 'ਚ ਹਿੱਸਾ ਲਿਆ, ਨਾ ਕਿਸੇ ਦਾ ਹੁਕਮ ਮੰਨਿਆ, ਤੇ ਜਦੋਂ ਇਨਕਾਰੀ ਇਨਕਾਰੀ ਹੁੰਦੀ ਰਹੀ ਸਾਰੇ ਹੁਕਮਾਂ ਤੋਂ, ਫਿਰ ਉਹਦੀ ਸ਼ਿਕਾਇਤ ਹੋ ਗਈ ਤੇ ਸਸਪੈਂਡ ਹੋ ਗਈ। ਅਸਰ ਕੋਈ ਨਹੀਂ ਕਹਿੰਦੇ। ਦੂਜੀ ਵਾਰ ਅਮਨਦੀਪ ਕੌਰ, ਦੂਜੀ ਵਾਰ 2019 ਦੇ ਵਿੱਚ ਹੋਈਆਂ ਲੋਕ ਸਭਾ ਚੋਣਾਂ, ਜਦੋਂ ਲੋਕ ਸਭਾ ਚੋਣਾਂ ਸੀ, ਉਸ ਸਮੇਂ ਉਹਨੂੰ ਮਹੱਤਵਪੂਰਨ ਡਿਊਟੀ ਸੌਂਪੀ ਗਈ। 29 ਮਈ 2019 ਨੂੰ ਉਸ ਨੂੰ ਮੌੜ ਖੇਤਰ ਦੇ ਵਿੱਚ ਕਹਿੰਦੇ ਡਿਊਟੀ ਸੌਂਪੀ ਗਈ, ਪਰ ਡਿਊਟੀ ਤੇ ਆਈ ਉਹ ਨਹੀਂ। ਕਹਿੰਦੇ ਗੈਰ ਹਾਜ਼ਰ ਹੋ ਗਈ ਡਿਊਟੀ ਤੋਂ, ਤੇ ਨਤੀਜਾ ਫਿਰ ਵਿਭਾਗੀ ਕਾਰਵਾਈ ਹੋਈ ਤੇ ਉਹਨੂੰ ਮੁਅੱਤਲ ਕਰਨਾ ਪਿਆ। ਤੀਜੀ ਮੁਅੱਤਲੀ 31 ਮਈ 2022 ਨੂੰ ਕਹਿੰਦੇ ਜੀ ਅਮਨਦੀਪ ਕੌਰ ਨੂੰ NDPS act ਤਹਿਤ ਮਾਮਲਾ ਦਰਜ ਕਰ ਲਿਆ ਤੇ ਉਸ ਨੂੰ ਬਠਿੰਡਾ ਮਹਿਲਾ ਪੁਲਿਸ ਨੇ ਸਟੇਸ਼ਨ ਵਿੱਚ FIR ਦਰਜ ਕਰਕੇ, ਪੁਲਿਸ ਸਟੇਸ਼ਨ FIR ਦਰਜ ਕਰਕੇ, ਹੈ ਨਾ, ਤੇ ਉਹਦੇ ਤੇ ਕਾਰਵਾਈ ਕਰਤੀ, ਤੇ ਜਿਸ ਤਹਿਤ ਉਹ ਫਿਰ ਮੁਅੱਤਲ ਹੋਈ। ਫਿਰ ਚੌਥੀ ਮੁਅੱਤਲੀ ਉਹਦੀ ਕਾਂਸਟੇਬਲ ਦੀਦਾਰ ਸਿੰਘ ਨਾਲ ਬਦਸਲੂਕੀ ਨੂੰ ਲੈ ਕੇ ਹੋਈ। ਕਹਿੰਦੇ ਜੀ ਪੁਲਿਸ ਲਾਈਨ ਮਾਨਸਾ ਵਿਖੇ ਕਾਂਸਟੇਬਲ ਅਮਨਦੀਪ ਕੌਰ ਹੈੱਡ ਕਾਂਸਟੇਬਲ ਜਿਹੜੇ ਸੀਗੇ ਦੀਦਾਰ ਸਿੰਘ, ਉਹਦੇ ਨਾਲ ਬਦਸਲੂਕੀ ਕੀਤੀ। ਜਦੋਂ ਹੈੱਡ ਕਾਂਸਟੇਬਲ ਵਿਭਾਗੀ ਕਾਰਵਾਈ ਦਾ ਨੋਟਿਸ ਲੈ ਕੇ ਉਹਦੇ ਕੋਲ ਗਿਆ ਤੇ ਉਹਨੇ ਨੋਟਿਸ ਦਾ ਕੀ ਲੈਣਾ ਸੀ, ਕਹਿੰਦੇ ਉਹਦੇ ਨਾਲੇ ਬਦਤਮੀਜ਼ੀ ਤੇ ਉਤਰ ਆਈ ਤੇ ਉਸ ਸ਼ਿਕਾਇਤ ਦੇ ਆਧਾਰ ਤੇ ਫਿਰ ਮੁਅੱਤਲ ਹੋਈ। ਚਾਰ ਵਾਰ ਮੁਅੱਤਲ ਹੋਣ ਦੀ, ਪੰਜਵੀਂ ਵਾਰ ਹੈਰੋਇਨ ਸਣੇ ਫੜੇ ਜਾਣ ਦੀ ਤੇ ਡਿਊਟੀ ਦੀਆਂ ਕਿੰਨੀਆਂ ਸ਼ਿਕਾਇਤਾਂ, ਜਿਨ੍ਹਾਂ ਚੋਂ ਸਿੱਧੂ ਮੂਸੇਵਾਲੇ ਵਾਲੀ ਘਟਨਾ ਤੁਹਾਡੇ ਸਾਹਮਣੇ ਹੈ। ਸੋ ਇਸ ਤਰ੍ਹਾਂ ਦਾ ਪਹਿਲੂ ਉਹਦਾ ਸਮੇਂ-ਸਮੇਂ ਉੱਭਰਦਾ ਰਿਹਾ। ਚਲੋ, ਇੱਕ ਪਾਸੇ ਇਹ ਵਰਤਾਰਾ ਹੈ, ਦੂਏ ਪਾਸੇ ਆਪਾਂ ਇੱਕ ਹੋਰ ਖਬਰ ਤੇ ਨਜ਼ਰਸਾਨੀ ਕਰਦੇ ਹਾਂ। ਉਹ ਆਪਣੇ ਕਈ ਵਾਰ ਨਕਲੀ ਡਾਕਟਰ, ਝੋਲਾ ਛਾਪ ਡਾਕਟਰ, ਇਹਨਾਂ ਦੀਆਂ ਖਬਰਾਂ ਖੂਬ ਆਪਣੇ ਸਾਹਮਣੇ ਆਉਂਦੀਆਂ ਰਹਿੰਦੀਆਂ, ਪਰ ਇਸ ਵਾਰ ਖਬਰ ਜਿਹੜੀ ਮੈਂ ਚਰਚਾ ਕਰਨ ਲੱਗਿਆ, ਬੰਦਾ ਸਰਜਰੀ ਦਾ ਡਾਕਟਰ ਬਣ ਕੇ, ਉਹ ਵੀ ਹਾਰਟ ਸਰਜਰੀ ਦਾ ਡਾਕਟਰ ਬਣ ਕੇ ਹਸਪਤਾਲ 'ਚ ਗਿਆ ਹੀ ਨਹੀਂ, 50 ਤੋਂ ਵੱਧ ਹਾਰਟ ਸਰਜਰੀਆਂ ਕਰਤੀਆਂ 43 ਦਿਨਾਂ 'ਚ, ਤੇ ਉਹਦੀ ਸ਼ਿਕਾਇਤ ਵੀ ਹੋਈ, ਪਰ 24 ਦਿਨਾਂ ਬਾਅਦ FIR ਹੁੰਦੀ ਹੈ ਤੇ ਨਤੀਜਾ 7 ਤੋਂ ਵੱਧ ਮੌਤਾਂ ਹੋ ਚੁੱਕੀਆਂ ਉਹਦੀ ਹਾਰਟ ਸਰਜਰੀ ਨਾਲ। ਜੀ ਹਾਂ, ਸੱਤ ਜਾਨਾਂ ਲੈਣ ਵਾਲਾ ਫਰਜ਼ੀ ਡਾਕਟਰ ਪ੍ਰਯਾਗਰਾਜ ਤੋਂ ਹੁਣ ਗ੍ਰਿਫਤਾਰ ਕੀਤਾ ਹੈ। ਕਲੈਕਟਰ ਨੂੰ ਈਮੇਲ ਭੇਜ ਕੇ ਕਹਿ ਰਿਹਾ ਸੀ ਕਿ ਮੈਂ ਤਾਂ ਵਿਦੇਸ਼ ਚਲਾ ਗਿਆ, ਮੈਂ ਤੁਹਾਨੂੰ ਜਾਂਚ ਸਹਿਯੋਗ ਕਰਦਾ ਰਹੂੰਗਾ, ਤੇ ਪਰ ਉਹਨਾਂ ਨੇ ਟਰੇਸ ਕਰ ਲਿਆ ਸਾਰਾ ਕੁਝ ਕਿ ਈਮੇਲ ਕਿਹੜੇ ਨੈਟ ਤੋਂ ਹੋ ਰਹੀ ਆ, ਤੇ ਕਿਸੇ VIP ਖੇਤਰ ਦੇ ਵਿੱਚ ਕਿਤੇ ਲੁਕਿਆ ਵਾ ਸੀਗਾ ਭਾਈ, ਚੱਕ ਲਿਆ ਅਗਲੇ ਨੇ। ਬਿਲਕੁਲ ਜੀ, ਕਹਿੰਦੇ ਜੀ ਯੂਪੀ ਦੇ ਇੱਕ ਮਿਸ਼ਨ ਹਸਪਤਾਲ ਦੇ ਵਿੱਚ ਬਕਾਇਦਾ ਹਾਰਟ ਸਪੈਸ਼ਲਿਸਟ ਬਣ ਕੇ ਡਾਕਟਰ ਨਰਿੰਦਰ ਵਿਕਰਮਦਿੱਤਿਆ ਜਾਦਵ ਉਰਫ ਨਰਿੰਦਰ, ਕਹਿੰਦੇ ਜੀ ਇਹ ਆਇਆ, ਇਸ ਨੇ ਡਿਊਟੀ ਸੰਭਾਲੀ, 43 ਦਿਨ ਕੰਮ ਕੀਤਾ, ਹੈ ਨਾ, ਜਿਹਦੇ ਵਿੱਚ 50 ਤੋਂ ਵੱਧ ਹਾਰਟ ਦੀਆਂ ਵੱਖੋ-ਵੱਖ ਤਰ੍ਹਾਂ ਦੀਆਂ ਸਰਜਰੀਆਂ ਕਰਤੀਆਂ ਤੇ 50 ਤੋਂ ਵੱਧ ਸਰਜਰੀਆਂ ਕਰਨ ਦਾ ਨਤੀਜਾ ਹੋਇਆ ਕਿ 7 ਦੀ ਜਾਨ ਚਲੀ ਗਈ। ਤੇ ਕਹਿੰਦੇ ਕਿ ਇਹਦਾ ਜਦੋਂ ਵਿਭਾਗੀ ਪਤਾ ਲੱਗਿਆ, ਸ਼ਿਕਾਇਤ ਕੀਤੀ ਗਈ, ਤੇ ਤੁਸੀਂ ਇਹ ਦੇਖੋ ਕਿ ਕਿੰਨੀ ਕੁ ਗੰਭੀਰਤਾ ਹੈ, 24 ਦਿਨ ਲੱਗੇ FIR ਦਰਜ ਹੋਣ ਨੂੰ। ਤੇ 24 ਦਿਨਾਂ ਬਾਅਦ FIR ਦਰਜ ਹੋਣ ਤੋਂ ਬਾਅਦ ਫਿਰ ਉਸ ਦੀ ਭਾਲ ਸ਼ੁਰੂ ਹੋਈ, ਛਾਪੇਮਾਰੀ ਸ਼ੁਰੂ ਹੋਈ ਤੇ ਆਖਰ ਕਹਿੰਦੇ ਜੀ ਉਹਨੂੰ ਪ੍ਰਯਾਗਰਾਜ ਦੇ ਵਿੱਚ ਇੱਕ ਕਿਸੇ VIP ਟਿਕਾਣੇ 'ਚ, ਕਿਸੇ ਦੀ ਕੋਠੀ 'ਚ ਲੁਕੇ ਹੋਣ ਤੇ ਉਹਨੂੰ ਗ੍ਰਿਫਤਾਰ ਕਰ ਲਿਆ। ਸੋ ਭਾਈ ਇੱਥੇ ਮਾਸਟਰ ਨਕਲੀ ਬਦਲ ਕੇ ਆ ਜਾਂਦਾ, ਕਦੇ ਇੰਸਪੈਕਟਰ ਨਕਲੀ ਬਦਲ ਕੇ ਆ ਜਾਂਦਾ, ਉਹ ਤਾਂ ਫੇਰ ਮਾੜਾ ਮੋਟਾ ਚੱਲ ਜੂਗਾ, ਕਿਸੇ ਨੂੰ ਛੁਡਾ ਦੂਗਾ, ਕਿਸੇ ਨੂੰ ਗਲਤ ਪੜ੍ਹਾ ਦੂਗਾ, ਕੁਛ ਕਰਾ ਦੂਗਾ, ਪਰ ਭਾਈ ਆ ਸਿੱਧਾ ਜ਼ਿੰਦਗੀ ਨਾਲ ਖੇਡ ਜਾਂਦੇ ਆ। ਇਸ ਲਈ ਹਸਪਤਾਲਾਂ 'ਚ ਇਸ ਮਸਲਿਆਂ ਤੇ ਜ਼ਿਆਦਾ ਗੌਰ ਕਰਨ ਦੀ ਲੋੜ ਹੈ। ਚਲੋ ਆਪਾਂ ਗਰਮੀ ਤੋਂ ਗੱਲ ਸ਼ੁਰੂ ਕੀਤੀ ਸੀ, ਗਰਮੀ ਨਾਲ ਇਹ ਗੱਲ ਮੁਕਾਉਂਦੇ ਆ ਕਿ ਭਾਈ ਪੰਜਾਬ 'ਚ ਕਣਕ ਦੀ ਵਾਢੀ ਚੱਲ ਰਹੀ ਆ, ਮੰਡੀਆਂ 'ਚ ਕਣਕ ਦੀ ਆਮਦ ਸ਼ੁਰੂ ਹੋ ਗਈ ਆ ਤੇ ਕਿਸਾਨਾਂ ਨੂੰ ਇਸ ਵਾਰ ਮੌਸਮ ਤੋਂ ਇਸ ਕਦਰ ਆਸ ਹੈ ਕਿ ਘੱਟੋ ਘੱਟ ਪਰਮਾਤਮਾ ਅਗਲੇ 10-15 ਦਿਨ ਹੋਰ ਇਸ ਤਰ੍ਹਾਂ ਲੰਘਾ ਦੇਵੇ। ਠੀਕ ਹੈ, ਧੂੜ ਮਿੱਟੀ, ਹਵਾ, ਗੁਬਾਰ ਸਾਰਾ ਕੁਝ ਚੜ੍ਹਨਾ ਹੈ, ਪਰ ਵਾਢੀ ਤੋਂ ਬਾਅਦ, ਕਣਕ ਦੀ ਤੋਲ ਤਲਾਈ ਤੋਂ ਬਾਅਦ, ਮੰਡੀ 'ਚੋਂ ਚੁਕਾਈ ਤੋਂ ਬਾਅਦ ਫਿਰ ਮੀਂਹ ਪੈਂਦਾ ਪਵੇ, ਪਰ ਅਜੇ ਨਹੀਂ, ਕਿਉਂਕਿ ਕਣਕ ਦੀ ਜਿਹੜੀ ਕਿਸਾਨਾਂ ਦੀ 6 ਮਹੀਨੇ ਦੀ ਮਿਹਨਤ ਹੈ ਉਹ ਹੁਣ ਖੁੱਲ੍ਹੇ ਮੰਡੀਆਂ 'ਚ ਆਉਣ ਲਈ ਤਿਆਰ ਹੈ ਜਾਂ ਖੇਤਾਂ 'ਚ ਪੱਕ ਕੇ ਤਿਆਰ ਹੈ। ਸੋ ਵਾਢੀ ਜ਼ੋਰਾਂ ਤੇ ਸ਼ੁਰੂ ਹੋ ਗਈ ਹੈ ਲਗਭਗ ਤੇ ਇਹ 14-15 ਤਰੀਕ ਤੱਕ ਜਾਂਦਿਆਂ ਪੂਰਾ ਜ਼ੋਰ ਫੜ ਲੇਗੀ। ਸੋ ਅਪ੍ਰੈਲ ਮਹੀਨੇ ਦੇ ਵਿੱਚ ਲਗਭਗ ਇਹਦਾ ਮਤਲਬ ਨਿਬੇੜ ਲਈ ਜਾਂਦੀ ਹੈ, ਕਣਕ ਸੰਭਾਲ ਲਈ ਜਾਂਦੀ ਹੈ। ਸੋ ਪਰ ਇੱਧਰ ਤਾਪਮਾਨ ਜਿਸ ਕਦਰ ਵੱਧ ਰਿਹਾ, ਉਸ ਨੇ ਵੀ ਆਮ ਲੋਕਾਂ ਨੂੰ ਖਾਸੇ ਫਿਕਰਾਂ 'ਚ ਪਾਇਆ ਤੇ ਗਰਮੀ ਤਪਸ ਆਮਦ ਹੋ ਰਹੀ ਹੈ ਜੀ। ਸੋ ਚਲੋ, ਪਰਮਾਤਮਾ ਦੇ ਰੰਗ, ਸਾਰੇ ਮੌਸਮ ਸਵਾਗਤ। ਬਹੁਤ ਬਹੁਤ ਸ਼ੁਕਰੀਆ।